ਮੁੱਕ ਜਾਂਦੀ ਹੈ, ਕੰਮ ਨਹੀਂ ਮੁੱਕਦੇ ਤੇ ਲਾਰਾ ਰਹਿ ਜਾਂਦਾ ਅਗਲੇ ਬੰਨੇ। ਜਿਵੇਂ ਮੈਂ ਕਹਿਦਾ ਕਿ ਭਾਜੀ ਹੁਣ ਅ, ਅੱਜ ਤੁਸੀਂ ਆਏ ਹੋ ਤੇ ਕਿਸੇ ਟਾਈਮ ਫੇਰ ਆਪਾਂ ਮਿਲਾਂਗੇ, ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ।
ਕੰਮ ਨਹੀਂ। ਜੀ ਜੀ ਪੰਜਾਬੀ ਫਿਲਮ ਇੰਡਸਟਰੀ ਨੂੰ ਜਿਹੜਾ ਇੱਕ ਵੱਡਾ ਘਾਟਾ ਪਿਆ ਹੈ, ਜਸਵਿੰਦਰ ਭੱਲਾ ਜੀ ਦੇ ਰੂਪ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਨੂੰ ਜਿਹੜਾ ਵੱਡਾ ਘਾਟਾ ਪਿਆ ਹੈ। ਹਾਸਿਆਂ ਦੀ ਦੁਨੀਆ ਦੇ ਬੇਤਾਜ ਬਾਦਸ਼ਾਹ ਸਨ ਅਤੇ ਦੁੱਖ ਦੀ ਇਸ ਘੜੀ ਦੇ ਵਿੱਚ ਜਿੱਥੇ ਸਾਥੀ ਕਲਾਕਾਰਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ, ਸਾਥੀਆਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਰਾਹੀਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ, ਉੱਥੇ ਸਾਡੇ ਨਾਲ ਬਣੇ ਨੇ ਚਾਚਾ ਬਿਸ਼ਨਾ ਜੀ ਅਤੇ ਚਾਚਾ ਚਤਰਾ ਜੀ ਤੋਂ ਹੀ ਸ਼ੁਰੂਆਤ ਜਸਵਿੰਦਰ ਭੱਲਾ ਜੀ ਦੀ ਹੁੰਦੀ ਹੈ ਅਤੇ ਉਹਨਾਂ ਵੱਲ ਵੇਖ ਕੇ ਵੱਡੇ ਹੋਏ ਕਲਾਕਾਰਾਂ ਦਾ ਵੀ ਅੱਜ ਹਿਰਦੇ ਜਿਹੜੇ ਨੇ ਉਹ ਵਲੂੰਗੜੇ ਗਏ ਨੇ। ਸਾਡੇ ਨਾਲ ਬਣੇ ਨੇ, ਗੱਲਬਾਤ ਕਰਦੇ ਆ ਕਿ ਦੁੱਖ ਦੀ ਇਸ ਘੜੀ ਦੇ ਵਿੱਚ ਜਿਹੜਾ ਪਰਿਵਾਰ ਨੂੰ ਹੌਸਲਾ ਦਿੰਦੇ ਹੋਏ ਅਤੇ ਸਭ ਤੋਂ ਪਹਿਲਾਂ ਦੁੱਖ ਦੀ ਇਸ ਘੜੀ ਦੇ ਵਿੱਚ ਭਾਵੁਕ ਬੋਲ ਕੀ ਰਹਿਣ ਵਾਲੇ ਨੇ, ਮੇਰੇ ਨਾਲ ਨੇ। ਸਰ, ਅੱਜ ਪੰਜਾਬੀ ਇੰਡਸਟਰੀ ਨੂੰ ਇੱਕ ਵੱਡਾ ਘਾਟਾ ਪਿਆ, ਹਾਸਿਆਂ ਦੀ ਦੁਨੀਆ ਦੇ ਬੇਤਾਜ ਬਾਦਸ਼ਾਹ ਜਸਵਿੰਦਰ ਭੱਲਾ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕਿੰਨਾ ਕੁ ਘਾਟਾ ਵੇਖਦੇ ਹੋ ਫਿਲਮ ਜਗਤ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਬੜੀ ਦੁੱਖ ਵਾਲੀ ਖਬਰ ਜਦੋਂ ਸਵੇਰੇ ਸਾਨੂੰ ਮਿਲੀ ਹੈ, ਕਿਉਂਕਿ ਅ, ਸਵੇਰੇ ਅਕਸਰ ਜਦੋਂ ਆਪਾਂ ਉੱਠਦੇ ਹਾਂ ਤਾਂ ਪਹਿਲਾਂ ਪੁਰਾਣਾ ਸਮਾਂ ਹੁੰਦਾ ਸੀ ਕਿ ਉੱਠ ਕੇ ਨਿਤਨੇਮ ਕਰਨਾ, ਬਾਣੀ ਪੜ੍ਹਨਾ, ਹਨਾ। ਹੁਣ ਸਮਾਂ ਅੱਜ ਕੱਲ੍ਹ ਆ ਗਿਆ, ਮੋਬਾਈਲਾਂ ਤੋਂ ਨਹੀਂ ਖਹਿੜਾ ਛੁੱਟਦਾ।
ਨਹੀਂ ਛੁੱਟਦਾ।
ਤੋ ਅਸੀਂ ਵੀ, ਮੈਂ ਵੀ ਸਵੇਰੇ ਅੱਜ ਉੱਠਿਆ, ਜਦੋਂ ਮੋਬਾਈਲ ਦੇਖਿਆ, ਇੰਸਟਾਗ੍ਰਾਮ ਤੇ ਦੇਖਿਆ ਤੇ ਪਹਿਲੀ ਪੋਸਟ ਜਿਹੜੀ ਉਹਨਾਂ ਦੀ ਪਾਈ ਹੋਈ ਸੀ ਔਰ ਮਤਲਬ ਇੱਕ ਹਿਰਦੇ ਚੋਂ ਇੱਕ ਵਲੂੰਧਰਿਆ ਗਿਆ ਕਿ ਵਾਕਈ ਯਾਰ ਇੱਦਾਂ ਹੋ ਇਹ ਹੋ ਗਿਆ ਇਹ ਖਬਰ।
ਜੀ ਜੀ
ਮੈਂ ਮੈਂ ਸਮਝਿਆ ਕਿਸੇ ਨੇ ਫੇਕ ਪਾਈ, ਕਿਉਂਕਿ ਥੋੜ੍ਹੇ ਚਿਰ ਪਹਿਲਾਂ ਧਰਮਿੰਦਰ ਜੀ ਦੀਆਂ ਪੋਸਟਾਂ ਲੋਕੀ ਪਾ ਰਹੇ ਸੀ ਕਿ ਉਹਨਾਂ ਦੀ ਡੈਥ ਹੋ ਗਈ, ਹੈ ਨਾ, ਤੇ ਮੈਂ ਸਮਝਿਆ ਕਿ ਇਹਨੇ ਵੀ ਫੇਕ ਪਾਈ ਹੋਣੀ ਨਿਊਜ਼। ਬਟ ਜਦੋਂ ਅ, ਉਹ ਦੂਸਰੇ ਚੈਨਲ ਵਾਲਿਆਂ ਤੇ ਜਦੋਂ ਪੋਸਟਾਂ ਦੇਖੀਆਂ, ਜਿਵੇਂ ਪੀਟੀਸੀ ਤੇ ਦੇਖੀਆਂ, ਹੋਰ ਚੈਨਲਾਂ ਤੇ ਦੇਖੀਆਂ, ਪੋਸਟ ਤੋਂ ਪਤਾ ਲੱਗਾ ਕਿ ਵਾਕਈ ਇਹ ਟ੍ਰੈਜਡੀ ਜਿਹੜੀ ਹੋ ਗਈ ਉਹਨਾਂ ਦੇ ਨਾਲ, ਪਰਿਵਾਰ ਦੇ ਨਾਲ। ਸੋ ਅ, ਬਹੁਤ ਵੱਡਾ ਘਾਟਾ ਜਿਹੜਾ ਮਤਲਬ ਇੰਡਸਟਰੀ ਨੂੰ ਜਿੱਥੇ ਪਿਆ, ਉੱਥੇ ਘਾਟਾ ਉਹਦੇ ਪ- ਉਹਨਾਂ ਦੇ ਪਰਿਵਾਰ ਨੂੰ ਵੀ ਪਿਆ। ਉਹ ਵੀ ਕਦੇ ਘਾਟਾ ਪੂਰਾ ਨਹੀਂ ਹੋਣਾ ਤੇ ਇੰਡਸਟਰੀ ਨੂੰ ਤਾਂ ਸਾਰੀ ਜ਼ਿੰਦਗੀ ਨਹੀਂ ਪੂਰਾ ਹੋਣਾ, ਕਿਉਂਕਿ ਜਦੋਂ ਜਾਣ ਵਾਲੇ ਇਸ ਤਰ੍ਹਾਂ ਅਚਾਨਕ ਚਲੇ ਜਾਂਦੇ ਨੇ ਨਾ, ਔਰ ਇੰਡਸਟਰੀ ਬਹੁਤ ਅ, ਠਾਂ ਵੀ ਚਲੇ ਜਾਂਦੀ ਹੈ। ਜਿੱਦਾਂ ਮੀਰ ਮਿੱਤਲ ਸਾਹਿਬ ਜਦੋਂ ਫਿਲਮਾਂ 'ਚ ਹੁੰਦੇ ਸੀ, ਉਹਨਾਂ ਦੀ ਅ, ਹਰੇਕ ਫਿਲਮ ਦੇ ਵਿੱਚ ਉਹਨਾਂ ਕੰਮ ਕਰਨਾ ਤੇ ਹਰੇਕ ਫਿਲਮ ਦੇ ਵਿੱਚ ਜਦੋਂ ਉਹਨਾਂ ਨੂੰ ਹਰ ਵਕਤ ਉਹ ਆਉਣਾ ਉਹਨਾਂ ਨੇ, ਤੇ ਉਹਨਾਂ ਤੋਂ ਬਗੈਰ ਫਿਲਮ ਨਹੀਂ ਸੀ ਚੱਲਦੀ ਹੁੰਦੀ। ਤੇ ਇਸ ਤਰ੍ਹਾਂ ਹੀ ਭੱਲਾ ਸਾਹਿਬ ਤੋਂ ਬਿਨਾਂ ਫਿਲਮਾਂ ਅਧੂਰੀਆਂ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਕਮੀ ਹੈ ਕੋਈ ਪੂਰੀ ਕਰ ਸਕਦਾ, ਕਿਉਂਕਿ ਹੋਣੀ ਵੀ ਨਹੀਂ। ਜੋ ਉਹ ਲੈਜੈਂਡ ਐਕਟਰ ਨੇ ਉਹੀ ਰਹਿਣੇ ਨੇ। ਸੋ ਇਹ ਬਹੁਤ ਵੱਡਾ ਘਾਟਾ ਜਿਹੜਾ ਪੰਜਾਬੀ ਇੰਡਸਟਰੀ ਨੂੰ ਪਿਆ।
ਤੁਸੀਂ ਇੱਕ ਸ਼ੋਅ ਦੇ ਦੌਰਾਨ ਜਾਂ ਕੰਮ ਦੇ ਦੌਰਾਨ ਤੁਹਾਨੂੰ ਮਿਲਣ ਦਾ ਵੀ ਮੌਕਾ ਮਿਲਿਆ, ਉਹਨਾਂ ਦੇ ਸੁਭਾਅ ਬਾਰੇ ਕੀ ਕਹਿਣਾ ਚਾਹੋਗੇ ਕਿ ਅਕਸਰ ਹੀ ਕਲਾਕਾਰਾਂ ਦੇ ਵਿੱਚ ਬਹੁਤ ਘੱਟ ਦਰਸ਼ਕਾਂ ਨੂੰ ਮਿਲਣ ਦਾ ਸੁਭਾਅ ਹੁੰਦਾ ਹੈ, ਲੇਕਿਨ ਉਹ ਜਿਹੜੇ ਸੀ ਸਭ ਨੂੰ ਪਿਆਰ ਕਰਨ ਵਾਲੇ ਸੀ।
ਦੇਖੋ ਜੀ, ਮੈਂ ਤੁਹਾਡੇ ਚੈਨਲ ਜ਼ਰੀਏ ਦੱਸ ਦੇਣਾ ਚਾਹੁੰਦਾ ਕਿ ਮੈਂ ਉਹਨਾਂ ਨੂੰ ਜ਼ਿੰਦਗੀ 'ਚ ਕਦੇ ਨਹੀਂ ਮਿਲਿਆ।
ਜੀ ਜੀ।
ਕਦੇ ਮਿਲਣਾ ਉਹ ਹੁੰਦਾ ਜਿਹੜਾ ਆਪਾਂ ਇੱਕ ਦੂਜੇ ਨਾਲ ਗੱਲ ਕਰਨੀ, ਬੈਠਣਾ ਜਾਂ ਉਹਨਾਂ ਦੇ ਨਾਲ ਕੋ ਸਟਾਰ ਤੇ ਕੰਮ ਕਰਨਾ, ਹਨਾ, ਤੇ ਉਹਨੂੰ ਕਹਿੰਦੇ ਨੇ ਮਿਲਣਾ। ਤੇ ਜਿਹੜਾ ਦੂਰੋਂ ਵੇਖ ਕੇ ਉਹਨਾਂ ਮੈਨੂੰ ਨਹੀਂ ਦੇਖਿਆ, ਮੈਂ ਉਹਨਾਂ ਨੂੰ ਦੇਖ ਲਿਆ, ਉਹ ਵੇਖਣਾ ਵੇਖਣਾ ਨਹੀਂ ਹੁੰਦਾ, ਹਨਾ। ਮੈਂ ਉਹਨਾਂ ਨੂੰ ਇੱਕ ਸ਼ੋਅ ਸੀ ਸਾਡਾ ਮਾਝਾ ਰੰਗਮੰਚ, ਕਵਲਜੀਤ ਮਾਨਾਲ ਸਾਹਿਬ ਪ੍ਰੋਗਰਾਮ ਕਰਾਉਂਦੇ ਹੁੰਦੇ ਸੀ, ਬੜੇ ਚਿਰ ਦੀ ਗੱਲ ਹੈ, ਮੇਰੇ ਹਿਸਾਬ ਨਾਲ ਉੱਨੀ ਸੌ ਨੜਿਨਵੇਂ ਦੀ ਗੱਲ ਆ, ਜਦੋਂ ਉਹਨਾਂ ਦੇ ਛਣਕਾਟੇ ਭਰਪੂਰ ਜਵਾਨੀ ਤੇ ਸੀ, ਜਵਾਨੀ ਤੇ ਕਹਿ ਸਕਦੇ ਹਨਾ। ਜਿਵੇਂ ਜਿਵੇਂ ਉਹਨਾਂ ਦੇ ਉਮਰ ਵੱਧਦੀ ਗਈ, ਉਵੇਂ ਉਵੇਂ ਉਹਨਾਂ ਛਣਕਾਟਾ ਵੀ ਬੁਢਾਪੇ ਵੱਲ ਵੱਧਦਾ ਗਿਆ। ਇਹ ਜਵਾਨੀ ਵਾਲੇ ਗੱਲ ਹੁੰਦੀ ਹੈ ਨਾ। ਤਾਂ ਤਿੰਨ ਦਹਾਕਿਆਂ ਤੋਂ, ਯਾਨੀ ਕਿ ਤਿੰਨ ਪੀੜ੍ਹੀਆਂ ਤੋਂ ਉਹਨਾਂ ਨੂੰ ਲੋਕ ਸੁਣਦੇ ਆ ਰਹੇ ਸੀ ਭੱਲਾ ਸਾਹਿਬ ਨੂੰ। ਤੇ ਅਸੀਂ ਵੀ ਮੇਰੇ ਹਿਸਾਬ ਨਾਲ ਪਹਿਲੇ ਦਹਾਕੇ 'ਚ ਉਹਨਾਂ ਨੂੰ ਸਾਡੀ ਉਹਨਾਂ ਨਾਲ ਇੱਕ ਦੂਰੋਂ ਮੁਲਾਕਾਤ ਹੋਈ, ਯਾਨੀ ਕਿ ਨੇੜਿਓਂ ਨਹੀਂ ਹੋਈ। ਅਸੀਂ ਸ਼ੋਅ ਕਰਨਾ ਸੀ ਅਜੇ, ਉਹ ਕਰ ਰਹੇ ਸੀ ਤੇ ਅਸੀਂ ਛੋਟੇ ਕਲਾਕਾਰ ਸੀ ਤੇ ਸਾਨੂੰ ਪਤਾ ਨਹੀਂ ਟਾਈਮ ਦੇਣਾ ਕਿ ਨਹੀਂ ਦੇਣਾ। ਉਹ ਕਹਿੰਦੇ ਪਹਿਲਾਂ ਜਿਹੜੇ ਮੇਨ ਕਲਾਕਾਰ ਆਏ ਉਹ ਲੱਗਣੇ ਆ। ਜਿੱਦਾਂ ਉੱਥੇ ਭਗਵੰਤ ਮਾਨ ਸਾਹਿਬ ਵੀ ਆਏ ਸੀ ਤੇ ਉਹਨਾਂ ਦੇ ਨਾਲ ਜਗਤਾਰ ਜੱਗੀ ਜੀ ਸੀ ਤੇ ਇਹਨਾਂ ਦੇ ਨਾਲ ਜਸਵਿੰਦਰ ਭੱਲਾ ਜੀ ਦੇ ਨਾਲ ਬਾਲ ਬਾਲ ਮੁਕੰਦ ਸ਼ਰਮਾ ਜੀ ਸੀ ਤੇ ਘੁੱਲੇ ਸ਼ਾਹ ਜੀ ਸੀ, ਨਾਲ ਹਨੀਰਾ ਜੀ ਸੀ, ਤੇ ਅਸੀਂ ਬਹੁਤ ਛੋਟੇ ਸਾਂ ਤੇ ਉੱਥੇ ਸਿਰਫ ਇੱਕ ਸਾਡੀ ਨਜ਼ਰ ਹੀ ਮਿਲੀ ਸੀ ਇੱਕ ਦੂਜੇ ਨਾਲ, ਬਟ ਉਹਨਾਂ ਨੇ ਮੈਨੂੰ ਦੇਖਿਆ ਨਹੀਂ। ਹਾਂ, ਮੇਰਾ ਇੱਕ ਮੌਕਾ ਮੈਨੂੰ ਬੜਾ ਤਗੜਾ ਮਿਲਿਆ ਸੀ ਉਹਨਾਂ ਦੇ ਨਾਲ ਮਿਲਣ ਦਾ, ਉਹ ਮੌਕਾ ਵੀ ਮੇਰੇ ਹੱਥੋਂ ਨਿਕਲ ਗਿਆ। ਇਹਨਾਂ ਦਾ ਇੱਕ ਸ਼ੋਅ ਚੱਲਦਾ ਸੀ ਜਸਵਿੰਦਰ ਭੱਲਾ ਜੀ ਦਾ, ਹਾਸਿਆਂ ਦਾ ਹੱਲਾ ਹੋਏਗਾ ਜਸਵਿੰਦਰ ਭੱਲਾ, ਜੀ ਪੰਜਾਬੀ ਦਾ ਸ਼ੋਅ ਸੀ, ਤੇ ਉੱਥੇ ਮੈਨੂੰ ਕਾਲ ਆਈ ਕਿ ਤੁਸੀਂ ਉਹ ਸ਼ੋਅ ਦੇ ਵਿੱਚ ਐਂਟਰੀ ਕਰਨੀ ਹੈ, ਔਰ ਮੈਂ ਗਿਆ ਵੀ। ਤੇ ਜਦੋਂ ਮੈਂ ਉੱਥੇ ਗਿਆ ਤੇ ਉਹ ਫਿਰ ਵੇਖਿਆ ਤੇ ਉਪਾਸਨਾ ਸਿੰਘ ਮੈਮ ਸ਼ੋਅ ਨੂੰ ਹੋਸਟ ਕਰ ਰਹੇ ਸੀ, ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਜਸਵਿੰਦਰ ਭੱਲਾ ਜੀ ਨਹੀਂ ਆਏ, ਉਹਨਾਂ ਨੇ ਹੋਸਟ ਨਹੀਂ ਕਰਨਾ? ਕਹਿੰਦੇ ਨਹੀਂ, ਉਹਨਾਂ ਦੀ ਤਬੀਅਤ ਠੀਕ ਨਹੀਂ ਹੈ। ਮਤਲਬ ਤਬੀਅਤ ਉਦੋਂ ਵਿਗੜਨੀ ਸ਼ੁਰੂ ਹੋ ਗਈ ਸੀ ਉਹਨਾਂ ਦੀ। ਤੇ ਫਿਰ ਮੇਰਾ ਉਪਾਸਨਾ ਭੈਣ ਜੀ ਦੇ ਨਾਲ ਮਤਲਬ ਸਾਰਾ ਸ਼ੋਅ ਜਿਹੜਾ ਉਹਨਾਂ ਦੇ ਨਾਲ ਮੈਂ ਕੀਤਾ, ਤੇ ਉਹ ਨੈੱਟ ਤੇ ਵੀ ਹੈਗਾ ਜੀ ਪੰਜਾਬੀ ਤੇ, ਜਸਵਿੰਦਰ ਭੱਲਾ ਸ਼ੋਅ ਦਾ ਨਾਂ ਉਹਨਾਂ ਦੇ ਨਾਂ ਤੇ ਹੀ ਚੱਲਦਾ ਸੀ ਸ਼ੋਅ ਹੈ ਇਹ ਵੀ। ਤੇ ਉਦੋਂ ਫਿਰ ਵੀ ਮੇਰੀ ਮੁਲਾਕਾਤ ਉਹਨਾਂ ਨਾਲ ਰਹਿ ਗਈ। ਇਹ ਜ਼ਿੰਦਗੀ ਦੇ ਵਿੱਚ ਇੱਕ ਸਦਾ ਮੈਨੂੰ ਇਹ ਦੁੱਖ ਰਹੇਗਾ ਕਿ ਮੈਂ ਭਾਜੀ ਨੂੰ ਮਿਲ ਨਹੀਂ ਸਕਿਆ। ਕਈ ਹੈਗੇ ਨੇ ਐਸੇ ਬੰਦੇ ਜਿਹੜੇ ਮਿਲ ਨਹੀਂ ਸਕੇ, ਉਹਨਾਂ 'ਚ ਇੱਕ ਮੈਂ ਵੀ ਬਦ ਬਦਨਸੀਬ ਹੀ ਲਾ ਲਓ ਜਿਹੜਾ ਨਹੀਂ ਮਿਲਿਆ ਉਹਨਾਂ ਨੂੰ। ਤੇ ਇਹ ਬੜੀ ਵੱਡੀ ਖੁਆਇਸ਼ ਸੀ ਮੇਰੇ ਉਹਨਾਂ ਨੂੰ ਮਿਲਣ ਦੀ।
ਜੀ ਸਰ, ਦੁੱਖ ਦੀ ਇਸ ਘੜੀ ਦੇ ਵਿੱਚ ਕੀ ਕਹਿਣਾ ਚਾਹੋਗੇ ਕਿ ਜਿਹੜਾ ਤੁਸੀਂ ਵੀ ਇੱਕ ਕਮੇਡੀਅਨ ਹੋ ਅਤੇ ਅੱਜ ਇੱਕ ਕਮੇਡੀਅਨ ਦਾ ਤੁਰ ਜਾਣਾ ਅਤੇ ਫਿਲਮਾਂ ਆਉਣ ਵਾਲੀਆਂ ਫਿਲਮਾਂ ਦੇ ਵਿੱਚ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਐਕਟਰਾਂ ਨੇ, ਪ੍ਰੋਡਿਊਸਰਾਂ ਨੇ ਸੋਚਿਆ ਹੋਣਾ ਕਿ ਸਾਡੀਆਂ ਫਿਲਮਾਂ ਜਿਹੜੀਆਂ ਆਉਣ ਵਾਲੀਆਂ ਜਸਵਿੰਦਰ ਭੱਲਾ ਜੀ ਹੋਣਗੇ, ਉਹ ਚੱਲਣਗੀਆਂ, ਕਿਵੇਂ ਵੇਖਦੇ ਹੋ ਜੀ?
ਭਾਜੀ ਇੱਕ ਗਾਣਾ ਸੀ ਬੱਬੂ ਮਾਨ ਜੀ ਦਾ
ਜੀ ਜੀ,
ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ, ਆਉਣ ਦਾ ਲਾਰਾ ਲਾ ਕੇ ਤੁਰ ਗਏ, ਹਨਾ?
ਜੀ। ਜੀ ਜੀ ਜੀ।
ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ, ਜਿੰਦ ਮੁੱਕ ਜਾਂਦੀ ਹੈ, ਕੰਮ ਨਹੀਂ ਮੁੱਕਦੇ ਤੇ ਲਾਰਾ ਰਹਿ ਜਾਂਦਾ ਅਗਲੇ ਬੰਨੇ।
ਕੰਮ ਨਹੀਂ ਮੁੱਕ ਜੀ ਜੀ ਬਿਲਕੁਲ ਬੰਦਾ ਮੁੱਕ ਜਾਂਦਾ। ਜੀ
ਜਿਵੇਂ ਮੈਂ ਕਹਿਦਾ ਕਿ ਭਾਜੀ ਹੁਣ ਅੱਜ ਤੁਸੀਂ ਆਏ ਹੋ ਤੇ ਕਿਸੇ ਟਾਈਮ ਫੇਰ ਆਪਾਂ ਮਿਲਾਂਗੇ, ਤੇ ਉਸ ਟਾਈਮ ਤੇ ਫੇਰ ਆਪਾਂ ਨਾ ਮਿਲਣ ਪਾਈਏ ਕਿਸੇ ਕਾਰਨ, ਤੇ ਉਹ ਫਿਰ ਇੱਕ ਲਾਰਾ ਹੀ ਰਹਿ ਜਾਂਦਾ ਤੁਹਾਡੇ ਨਾਲ ਲਾਇਆ ਹੋਇਆ।
ਜੀ ਜੀ ਜੀ
ਤੇ ਉਹ ਇੰਡਸਟਰੀ ਨੂੰ ਘਾਟਾ ਤਾਂ ਬਹੁਤ ਵੱਡਾ ਪਿਆ ਵਾ।
ਜੀ
ਬਾਕੀ ਦੁੱਖ ਦੀ ਘੜੀ ਦੇ ਵਿੱਚ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ, ਔਰ ਉਹਦਾ ਬੇਟਾ ਜੀ ਬਹੁਤ ਵਧੀਆ ਨੇ, ਬਹੁਤ ਪਿਆਰੇ ਇਨਸਾਨ ਨੇ ਉਹ, ਉਹਨਾਂ ਦੇ ਬੇਟਾ ਜੀ ਉਹ ਵੀ ਬਹੁਤ ਵਧੀਆ ਐਕਟਰ ਨੇ।
ਜੀ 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 ਜੀ
ਮੈਂ ਸਾਰੀ ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਉਹਨਾਂ ਦੇ ਬੇਟੇ ਦਾ ਸਾਥ ਦਿਓ, ਉਹਨਾਂ ਦੇ ਪਰਿਵਾਰ ਦਾ ਸਾਥ ਦਿਓ।
ਜੀ
ਔਰ ਅਸੀਂ ਚਲੋ ਅਜੇ ਉਸ ਮੁਕਾਮ ਤੇ ਨਹੀਂ ਹਾਂ ਜਿਸ ਮੁਕਾਮ ਤੇ ਡਾਇਰੈਕਟਰ ਪ੍ਰੋਡਿਊਸਰ ਇਸ ਟਾਈਮ, ਕਿਉਂਕਿ ਪ੍ਰੋਡਿਊਸਰਾਂ ਦੇ ਹੱਥ ਵੱਸ ਹੁੰਦਾ ਫਿਲਮਾਂ 'ਚ ਕੰਮ ਦੇਣਾ, ਤੇ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਗਿੱਪੀ ਭਾਜੀ ਨੂੰ ਔਰ ਜਿੰਨੇ ਵੀ ਦਿਲਜੀਤ ਦੋਸਾਂਝ ਜੀ ਨੂੰ, ਹੋਰ ਵੀ ਜਿੰਨੇ ਵੀ ਫਿਲਮਾਂ ਆਪੋ ਆਪਣੀ ਪ੍ਰੋਡਕਸ਼ਨ ਹਿੱਟ ਫਿਲਮਾਂ ਬਣਾਉਂਦੇ ਨੇ, ਕਿ ਉਹਨਾਂ ਦੇ ਬੇਟੇ ਨੂੰ ਜ਼ਰੂਰ ਅੱਗੋਂ ਵੱਧ ਤੋਂ ਵੱਧ ਕੰਮ ਦੇਣ।
ਜੀ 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 ਜੀ
ਠੀਕ ਹੈ ਜੀ, ਮੈਂ ਇਹੀ ਦੁਆ ਕਰਦਾ ਪਰਮਾਤਮਾ ਅੱਗੇ ਕਿ ਉਹ ਪਰਿਵਾਰ ਅੱਗੋਂ ਉਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਆਵੇ।
ਜੀ ਜੀ ਜੀ
ਬਾਕੀ ਭੱਲਾ ਸਾਹਿਬ ਜੀ ਦੀ ਤਬੀਅਤ ਕਾਫੀ ਦਿਨਾਂ ਤੋਂ ਖਰਾਬ ਚੱਲ ਰਹੀ ਸੀ, ਇਹ ਸਾਰਿਆਂ ਨੂੰ ਪਤਾ ਸੀ, ਪਰ ਐਦਾਂ ਅਚਾਨਕ ਹੋ ਜਾਣਾ ਉਹ ਬਹੁਤ ਵੱਡੀ ਘਾਟਾ ਜਿਹੜਾ ਇੰਡਸਟਰੀ ਨੂੰ।
ਜੀ ਮੰਨਣ ਦੇ ਵਿੱਚ ਵੀ ਨਹੀਂ ਹੈਗਾ ਜੀ।
ਹਾਂਜੀ, ਯਕੀਨ ਨਹੀਂ ਆ ਰਿਹਾ ਅਜੇ ਵੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਚਾਚਾ ਬਿਸ਼ਨਾ ਜੀ। ਦੁੱਖ ਦੀ ਇਸ ਘੜੀ ਦੇ ਵਿੱਚ ਭਰੇ ਮਨ ਦੇ ਨਾਲ ਉਹਨਾਂ ਨੇ ਇੰਡਸਟਰੀ ਨੂੰ ਵੀ ਇੱਕ ਅਪੀਲ ਕੀਤੀ ਹੈ ਕਿ ਪਰਿਵਾਰ ਦਾ ਸਾਥ ਦਿੱਤਾ ਜਾਵੇ ਅਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਪੰਜਾਬੀਆਂ ਦੀ, ਸਾਰੇ ਪੰਜਾਬੀਆਂ ਦੀ ਜਿਹੜੀ ਇਹੀ ਅਰਦਾਸ ਹੈ ਕਿ ਉਹਨਾਂ ਦੀ ਆਤਮਾ ਨੂੰ ਵੀ ਸ਼ਾਂਤੀ ਜਿਹੜੀ ਹੈ ਉਹ ਵਾਹਿਗੁਰੂ ਬਖਸ਼ੇ ਅਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਸਾਥੀ ਕਲਾਕਾਰਾਂ ਦੇ ਵਿੱਚ ਵੀ ਜਿਹੜਾ ਉਹ ਭਾਰੀ ਦੁੱਖ ਹੈ ਅਤੇ ਦੁੱਖ ਦੀ ਇਸ ਘੜੀ ਦੇ ਵਿੱਚ ਸਾਰੇ ਹੀ ਜਿਹੜੇ ਆ ਉਹਨਾਂ ਦੇ ਲਈ ਦੁਆ ਜਿਹੜੀ ਹੈ ਪਰਮਾਤਮਾ ਦੇ ਅੱਗੇ ਕਰ ਰਿਹਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab T V, tarantarn.